ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ umeed ਦੇ ਨਾਲ। ਸਾਹਮਣੇ ਤਸਵੀਰਾਂ ਟੋਹਾਣਾ ਸ਼ਹਿਰ ਦੀਆਂ ਨੇ। ਸੋ ਵੱਡੇ ਪੱਧਰ ਦੇ ਉੱਪਰ ਜਿਹੜਾ ਜਾਮ ਲੱਗਿਆ ਹੋਇਆ, ਜਾਮ ਕਿਉਂ ਲੱਗਿਆ ਹੋਇਆ ਤੁਸੀਂ ਹੈਰਾਨ ਹੋਣੇ। ਬਹੁਤ ਸਾਰੇ ਜਾਮ ਤੁਸੀਂ ਲੱਗਦੇ ਹੋਏ ਦੇਖੇ ਨੇ, ਟ੍ਰੈਫਿਕ ਦੇ ਕਰਕੇ ਜਾਮ ਲੱਗ ਜਾਂਦੇ ਨੇ ਕਿ ਜਾਮ ਲੱਗ ਚੁੱਕਿਆ ਹੈਗਾ, ਪ੍ਰਸ਼ਾਸਨ ਜਿਹੜਾ ਖਾਲੀ ਕਰਾਉਂਦਾ ਹੈਗਾ। ਸੋ ਇਹ ਤਸਵੀਰਾਂ ਨੇ ਟੋਹਾਣਾ ਸ਼ਹਿਰ ਦੀਆਂ। ਕਾਰਨ ਕੀ ਹੈ? ਇੱਥੋਂ ਤਕਰੀਬਨ 1.5 ਕਿਲੋਮੀਟਰ ਦੇ ਉੱਪਰ ਹਰਿਆਣਾ ਸਰਕਾਰ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡਿੰਗ ਜਿਹੜੀ ਉਹ ਕਰ ਦਿੱਤੀ ਗਈ ਹੈ। ਅੱਜ 10 ਫਰਵਰੀ ਹੈ, 13 ਫਰਵਰੀ ਨੂੰ ਜਿਹੜਾ ਕਿਸਾਨਾਂ ਨੇ ਦਿੱਲੀ ਨੂੰ ਕੂਚ ਕਰਨਾ ਹੈਗਾ। ਸੋ ਕਿਸਾਨਾਂ ਨੇ ਤੁਹਾਨੂੰ ਦੱਸ ਦਿੰਦੇ ਆ ਕਿ ਤਿੰਨ ਬਾਰਡਰ ਉਲੀਕੇ ਨੇ, ਇਸ ਤੋਂ ਤਿੰਨ ਬਾਰਡਰਾਂ ਦਾ ਕਿਸਾਨਾਂ ਦਾ ਪਲਾਨ ਹੈ। ਸੋ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਡੱਬਵਾਲੀ ਬਾਰਡਰ। ਇਸ ਤੋਂ ਬਿਨਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ, ਵੱਡੇ ਪੱਧਰ ਦੇ ਉੱਪਰ ਜਾਮ ਲੱਗਿਆ ਹੋਇਆ ਹੈਗਾ। ਸਾਹਮਣੇ ਜਿਹੜਾ ਇਸ ਟਾਈਮ ਜਿੰਨੇ ਸਾਧਨ ਨੇ ਸਾਰੇ ਟਰੱਕ ਨੇ, ਛੋਟੀਆਂ ਸੜਕਾਂ, ਲਿੰਕ ਸੜਕਾਂ ਨੇ ਜਿਹੜੀਆਂ ਪਿੰਡਾਂ ਵਾਲੀਆਂ, ਉਹਨਾਂ ਦੇ ਵਿੱਚ ਦੀ ਜਿਹੜਾ ਉਹਨਾਂ ਦੇ ਉੱਤੋਂ ਦੀ ਹੋ ਕੇ ਜਾ ਰਹੇ ਨੇ। ਸੋ ਵੱਡਾ ਜਾਮ ਜਿਹੜਾ ਉਹ ਲੱਗਿਆ ਹੋਇਆ ਹੈਗਾ। ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਆਮ ਲੋਕਾਂ ਨੂੰ ਪਰੇਸ਼ਾਨ ਜਿਹੜਾ ਕੀਤਾ ਜਾ ਰਿਹਾ ਹੈਗਾ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਹੋਗੇ, ਤਸਵੀਰਾਂ ਦੇ ਵਿੱਚ ਦੂਰ ਦੁਰਾਡੇ ਜਾਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਨੇ। ਮੋਟਰਸਾਈਕਲ, ਗੱਡੀਆਂ ਵਾਲੇ, ਕੋਈ ਵੀ, ਚਾਹੇ ਕੋਈ ਬਿਮਾਰ ਵਿਅਕਤੀ ਹੈ ਜਾਂ ਕਿਸੇ ਨੇ ਹਸਪੀਟਲ ਜਾਣਾ ਹੈ, ਕਿਸੇ ਨੇ ਦੂਰ ਦੁਰਾਡੇ ਕਿਤੇ ਜਾਣਾ ਹੈਗਾ, ਸਾਰਿਆਂ ਨੂੰ ਪਰੇਸ਼ਾਨੀ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ। ਇਹ ਜਾਮ ਜਿਹੜਾ ਤੁਹਾਨੂੰ ਤਸਵੀਰਾਂ ਦੇ ਵਿੱਚ ਅਸੀਂ ਦਿਖਾ ਰਹੇ ਹਾਂ, ਤਕਰੀਬਨ 1 ਕਿਲੋਮੀਟਰ ਦੇ ਉੱਪਰ ਹਰਿਆਣਾ ਪ੍ਰਸ਼ਾਸਨ ਸਰਕਾਰ ਦੇ ਵੱਲੋਂ ਜਿਹੜੀ ਬੈਰੀਕੇਟਿੰਗ ਕਰ ਦਿੱਤੀ ਗਈ ਹੈਗੀ। ਬੈਰੀਕੇਡਿੰਗ ਲਾ ਦਿੱਤੇ ਗਏ ਨੇ, ਪੱਥਰ ਰੱਖ ਦਿੱਤੇ ਗਏ ਨੇ, ਕੰਟੇਨਰ ਤੱਕ ਰੱਖ ਦਿੱਤੇ ਗਏ ਨੇ, ਕਿੱਲਾਂ ਤੱਕ ਰੱਖ ਦਿੱਤੀਆਂ ਗਈਆਂ ਨੇ। ਤੁਹਾਨੂੰ ਉਹ ਸਾਰੀਆਂ video ਸਾਡੇ ਚੈਨਲ ਦੇ ਮਾਧਿਅਮ ਰਾਹੀਂ ਹੋਰ ਜਿਹੜਾ video ਦੇ ਵਿੱਚ ਚੈਨਲ ਦੇ ਉੱਪਰ ਤੁਹਾਨੂੰ ਮਿਲ ਜਾਣਗੀਆਂ। ਤਸਵੀਰਾਂ ਜਿਹੜੀਆਂ ਇਸ ਤੋਂ ਪਹਿਲਾਂ ਅਸੀਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਵੱਡੇ ਸੰਦ ਸਾਧਨ ਜਿਹੜੇ ਹੈਗੇ ਨੇ ਬੜੀ ਮੁਸ਼ਕਲ ਦੇ ਵਿੱਚ ਨੇ। ਤਸਵੀਰਾਂ ਤੁਸੀਂ ਦੇਖ ਲਿਓ, ਇੱਕ ਲਿੰਕ ਸੜਕ ਉੱਪਰ ਦੀ ਕਿਸ ਤਰ੍ਹਾਂ ਜਿਹੜੀ ਕ੍ਰਾਸਿੰਗ ਹੋ ਰਹੀ ਹੈ, ਵੱਡੇ ਵੱਡੇ ਸਾਧਨ ਹੁਣ ਪਹੁੰਚ ਰਹੇ ਨੇ। ਸੋ ਬੜਾ ਕਹਿ ਦਈਏ ਕਿ ਨਾ ਇੱਕ ਹਿਸਾਬ ਦੇ ਨਾਲ ਬੜਾ ਕਸੂਤਾ ਮੋੜ ਵੀ ਹੈ, ਇੰਨਾ ਮੋੜ ਵੀ ਨਹੀਂ ਹੈਗਾ ਵਧੀਆ ਕਿ ਸਾਧਨ ਸਹੀ ਤਰੀਕੇ ਦੇ ਨਾਲ ਇੱਥੋਂ ਮੁੜ ਸਕਦੇ ਹੋਣ, ਪਰ ਫਿਰ ਵੀ ਮਜਬੂਰੀ ਬਸ ਲੋਕਾਂ ਨੂੰ ਜਿਹੜਾ ਇੱਥੋਂ ਦੀ ਆਉਣਾ ਪੈ ਰਿਹਾ ਹੈਗਾ। ਰੂਟ ਸਰਕਾਰ ਦੇ ਵੱਲੋਂ ਡਾਈਵਰਟ ਕਰ ਦਿੱਤਾ ਗਿਆ ਹੈਗਾ। ਪੰਜਾਬ ਦੇ ਸਾਰੇ ਬਾਰਡਰਾਂ ਦੇ ਇਹੋ ਹਾਲ ਨੇ। ਪੰਜਾਬ ਦੇ ਸਾਰੇ ਬਾਰਡਰਾਂ ਦੇ ਉੱਪਰ ਪ੍ਰਸ਼ਾਸਨ ਜਿਹੜਾ ਪਹੁੰਚਿਆ ਹੋਇਆ ਹੈਗਾ। ਪ੍ਰਸ਼ਾਸਨ ਨੇ ਜਿਹੜਾ ਬਾਰਡਰ ਬੰਦ ਕਰ ਦਿੱਤੇ ਨੇ, ਬਾਰਡਰ ਪੂਰੀ ਤਰ੍ਹਾਂ ਸੀਲ ਕੀਤੇ ਗਏ ਨੇ। ਸੋ ਤਸਵੀਰਾਂ ਨੇ ਇਹ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ, ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਬੱਸਾਂ ਤੱਕ ਨੂੰ ਲੋਕਾਂ ਨੂੰ, ਆਮ ਲੋਕਾਂ ਨੂੰ ਜਿਹੜੀ ਉਹ ਪਰੇਸ਼ਾਨੀ ਹੋ ਰਹੀ ਹੈ। ਕਿੱਥੇ ਜਦੋਂ ਕਿਸਾਨ ਧਰਨਾ ਲਾਉਂਦਾ ਹੁੰਦਾ ਹੈਗਾ, ਕਿਸਾਨਾਂ ਦੇ ਧਰਨੇ ਦੇ ਦੌਰਾਨ ਆਮ ਲੋਕ ਕਹਿੰਦੇ ਹੋਏ ਦੇਖੇ ਗਏ ਨੇ ਕਿ ਪਰੇਸ਼ਾਨੀ ਹੋ ਰਹੀ ਆਮ ਲੋਕਾਂ ਨੂੰ, ਕਿਸਾਨ ਜਾਣਬੁੱਝ ਕੇ ਪਰੇਸ਼ਾਨ ਕਰ ਰਹੇ ਨੇ। ਪਰ ਹੁਣ ਕਿਸਾਨਾਂ ਨੇ ਸਿਰਫ ਇੱਕ ਰੋਡ ਮੈਪ, ਇੱਕ ਰੂਟ ਪਲਾਨ ਦਿੱਤਾ ਸੀਗਾ ਕਿ 13 ਫਰਵਰੀ ਨੂੰ ਕਿਸਾਨ ਦਿੱਲੀ ਨੂੰ ਜਾਣਗੇ, ਪਰ ਉਸ ਤੋਂ ਬਿਨਾਂ ਜਿਹੜਾ ਕਿਸਾਨਾਂ ਨੇ ਦਿੱਲੀ ਜਾਣਾ ਹੈਗਾ, ਹਜੇ 3 ਦਿਨ ਬਾਕੀ ਨੇ, ਪਰ ਉਸ ਤੋਂ ਪਹਿਲਾਂ ਆਮ ਲੋਕਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਹੁਣ ਇੱਥੇ ਆਮ ਲੋਕ, ਆਮ ਜਨਜੀਵਨ ਜਿਹੜਾ ਕੋਈ ਨਹੀਂ ਬੋਲਦਾ ਹੈਗਾ ਤੇ ਨਾ ਹੀ ਲੋਕ ਇਸ ਦੇ ਖਿਲਾਫ ਆਵਾਜ਼ ਉਠਾਉਂਦੇ ਨੇ ਕਿ ਆਮ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ। ਇੱਕ ਕਿਸਾਨ ਨੇ ਦਿੱਲੀ ਜਿਹੜੀ ਉਹਨਾਂ ਦੀ ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ, ਜਿੱਥੇ ਸਾਰੇ ਦੇਸ਼ ਵਾਸੀਆਂ ਦੀ ਸਰਕਾਰ ਹੈ, ਉਹ ਵੀ ਉਹਨਾਂ ਦੀ ਸਰਕਾਰ ਹੈ, ਉਹਦੇ ਬਾਬਤ ਜਿਹੜੀ ਆਪਣੀ ਗੱਲ ਰੱਖਣ ਦੇ ਲਈ ਜਾ ਰਹੇ ਨੇ, ਆਪਣੀ ਆਵਾਜ਼ ਜਿਹੜੀ ਸਰਕਾਰ ਕੋਲੇ ਪਹੁੰਚਾਉਣ ਦੇ ਲਈ ਜਾ ਰਹੇ ਨੇ। ਸੋ ਇਹ ਤਸਵੀਰਾਂ ਨੇ ਟੋਹਾਣਾ ਸ਼ਹਿਰ ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਵੱਡੇ ਜਾਮ ਜਿਹੜੇ ਲੱਗੇ ਹੋਏ ਨੇ, ਲੋਕ ਕਿਤੇ ਨਾ ਕਿਤੇ ਧੱਕੇਸ਼ਾਹੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵੱਡੇ ਜਾਮ ਜਿਹੜੇ ਇੱਥੇ ਲੱਗ ਚੁੱਕੇ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ।